ਦੇਖੋ ਜੀ, ਇਹਨਾਂ ਦਾ ਆਇਆਂ ਦਾ ਧੰਨਵਾਦ ਕਰਦੇ ਜਾਂਦੇ। ਅਕਾਲੀ ਦਲ ਇੱਕ ਸੋਚ ਹੈ, ਅਸੀਂ ਆਪਾਂ ਸੋਚ ਨੂੰ ਅੱਗੇ ਲੈ ਕੇ ਜਾਣਾ ਵਾ। ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਘਰੇ ਆਇਆ ਪ੍ਰਧਾਨ ਸਾਹਿਬ ਦੇ ਘਰੇ ਆਇਆਂ ਦਾ ਜੀ ਆਇਆਂ ਕਰਦੇ ਜਾਂਦੇ। ਬਾਕੀ ਪਰਿਵਾਰ ਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਾਂਦੇ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਾਂਦੇ। ਬਾਕੀ ਜੋ ਚਲੋ ਸਾਡੀ ਅ, ਜੋ ਪਰਿਵਾਰ ਦੇ ਹੈਗੇ ਸੀ ਗੱਲਾਂ ਬਾਤਾਂ ਕੀਤੀਆਂ ਜਾਂਦੇ, ਜੋ ਮਾ ਸਾਡੀ ਮਾਤਾ ਸਾਰਾ ਚਲੋ ਹੋਇਆ ਜਾਂਦੇ, ਵਿਸ਼ਵਾਸ ਦਵਾਇਆ ਜਾਂਦੇ ਆ, ਠੀਕ ਹੈ ਨਾ?
ਕੀ ਗੱਲਬਾਤ ਕੀ ਹੋਈ?
ਹਾਂ। ਕਹਿੰਦੇ ਅਸੀਂ ਮਸਲਾ ਸਾਨੂੰ ਤਾਂ ਅੱਗੇ ਰੱਖਿਆ ਜਾਂਦਾ ਵੀ ਜੋ ਕਮੀ ਰਹਿ ਗਈਆਂ, ਉਹ ਪ੍ਰਧਾਨ ਜੀ ਕਹਿੰਦੇ ਵੀ ਜੋ ਰਹਿ ਗਏ ਸੀਗੇ ਉਹ ਅਸੀਂ ਪੂਰੇ ਹੀ ਕਰਾਂਗੇ। ਬਾਕੀ ਅਸੀਂ ਅਕਾਲੀ ਸੋਚਦੇ ਹੈਗੇ ਹਾਂ ਜਾਂਦੇ।
ਠੀਕ, thank you. ਠੀਕ ਆ ਬਟਵਾ ਸਾਹਿਬ।